ਜੇ ਉਮਰ ਤੋਂ ਪਹਿਲਾਂ ਹੀ ਚਿੱਟੇ ਵਾਲ ਆ ਗਏ, ਕੱਲਾ ਕੱਲਾ ਵਾਲ ਕਾਲਾ ਹੋ ਜੂਆ ਆਹ ਦੇਸੀ ਨੁਸਖੇ ਨਾਲ, ਨੈਚੁਰਲ ਤਰੀਕੇ ਨਾਲ। ਕੋਈ ਸਾਈਡ ਇਫੈਕਟ ਨਹੀਂ, ਕੋਈ ਕੈਮੀਕਲ ਨਹੀਂ, ਵਰਤੋਂਗੇ ਰਿਜ਼ਲਟ ਮਿਲੂਗਾ। ਲਓ ਲਿਖ ਲਓ, ਆਪਾਂ ਕੀ ਕਰਨਾ, ਸੌ ਗ੍ਰਾਮ ਆਂਵਲੇ ਦਾ ਪਾਊਡਰ ਲੈਣਾ, ਸੌ ਗ੍ਰਾਮ ਆਂਵਲੇ ਦਾ ਪਾਊਡਰ, ਪੰਜਾਹ ਗ੍ਰਾਮ ਭ੍ਰਿੰਗਰਾਜ, ਪੰਜਾਹ ਗ੍ਰਾਮ ਭ੍ਰਿੰਗਰਾਜ, ਪੱਚੀ ਗ੍ਰਾਮ ਕਾਲੀ ਤੁਲਸੀ, ਪੱਚੀ ਗ੍ਰਾਮ ਕਾਲੀ ਤੁਲਸੀ, ਪੰਜਾਹ ਗ੍ਰਾਮ ਤਿਰਫਲਾ, ਪੰਜਾਹ ਗ੍ਰਾਮ ਤਿਰਫਲਾ। ਤਿਰਫਲਾ ਉਹ ਲੈਣਾ ਜਿਹੜੀਆਂ ਤਿੰਨੇ ਚੀਜ਼ਾਂ ਸੇਮ ਹੋਊਗੀਆਂ, ਔਲੇ, ਹਰੜ, ਬਹੇੜੇ, ਤਿੰਨ ਚੀਜ਼ਾਂ ਦਾ ਤਿਰਫਲਾ ਬਣਦਾ। ਇਹ ਦਸ ਦਸ ਵੀਹ ਵੀਹ ਗ੍ਰਾਮ ਹੋ ਸਕਦਾ, ਸੇਮ ਹੀ ਹੋਊਗਾ। ਇੱਕ ਹੁੰਦਾ ਰੇਸ਼ੋ 'ਚ ਇੱਕ ਦੋ ਚਾਰ ਰੇਸ਼ੋ 'ਚ, ਉਹ ਨਹੀਂ ਲੈਣਾ ਆਪਾਂ, ਸੇਮ ਵਾਲਾ ਲੈਣਾ, ਠੀਕ ਹੈ। ਤਾਂ ਦਸ ਗ੍ਰਾਮ ਕਾਲੀ ਮਿਰਚ, ਦਸ ਗ੍ਰਾਮ ਕਾਲੀ ਮਿਰਚ, ਤੀਹ ਗ੍ਰਾਮ ਕੜੀ ਪੱਤਾ, ਤੀਹ ਗ੍ਰਾਮ ਕੜੀ ਪੱਤਾ, ਤੀਹ ਗ੍ਰਾਮ ਮੇਥੀ ਦਾਣਾ, ਤੀਹ ਗ੍ਰਾਮ ਮੇਥੀ ਦਾਣਾ। ਸਾਰੀਆਂ ਚੀਜ਼ਾਂ ਪਹਿਲਾਂ ਲਿਆਓ, ਇੱਕ ਦਿਨ ਧੁੱਪੇ ਸੁਕਾ ਲਓ ਇਹਨਾਂ ਨੂੰ, ਧੁੱਪ ਲਵਾ ਦਿਓ ਸਾਰੀਆਂ ਚੀਜ਼ਾਂ ਨੂੰ ਸਮਾਰ ਕੇ ਸਾਰਾ ਦਿਨ। ਉਦੋਂ ਬਾਅਦ ਇਹਨਾਂ ਨੂੰ ਕੁੱਟ ਪੀਸ ਕੇ ਸਮਾਰ ਕੇ ਕੰਚ ਦੇ ਬਰਤਨ 'ਚ ਸਟੋਰ ਕਰਕੇ ਰੱਖ ਲਓ, ਠੀਕ ਹੈ। ਤਾਂ ਤੁਸੀਂ ਇਹ ਵਰਤਣਾ ਕਿਵੇਂ? ਅੱਧਾ ਚਮਚ ਰੋਜ਼ ਖਾਲੀ ਪੇਟ ਪਾਣੀ ਨਾਲ ਲੈਣਾ ਸਟਾਰਟ ਕਰ ਦਿਓ। ਨੱਬੇ ਦਿਨਾਂ ਦੇ ਵਿੱਚ ਵਿੱਚ ਤੁਹਾਡਾ ਕੱਲਾ ਕੱਲਾ ਵਾਲ ਜਿਹੜਾ ਚਿੱਟਾ ਸੀ ਕਾਲਾ ਹੋ ਜੂਗਾ ਨੈਚੁਰਲ ਤਰੀਕੇ ਨਾਲ। ਸਾਰੀਆਂ ਕਮੀਆਂ ਵਾਲਾਂ ਦੀਆਂ ਪੂਰੀਆਂ ਹੋ ਜਾਣਗੀਆਂ, ਦੁਬਾਰੇ ਵਾਲ ਕਾਲੇ ਹੋ ਜਾਣਗੇ। ਬਹੁਤ ਵਧੀਆ ਤਰੀਕਾ ਹੈ, ਦੇਸੀ ਤਰੀਕਾ, ਵਰਤੋਂਗੇ ਰਿਜ਼ਲਟ ਮਿਲੂਗਾ। ਕੋਈ ਵਰਤ ਸਕਦਾ ਵੀਰ ਭੈਣ ਭਰਾ ਜਿਨ੍ਹਾਂ ਨੂੰ ਪ੍ਰੋਬਲਮ ਹੈ, ਉਮਰ ਤੋਂ ਪਹਿਲਾਂ ਹੀ ਚਿੱਟੇ ਵਾਲ ਆ ਗਏ, ਉਹਨਾਂ ਵਾਸਤੇ ਹੈ, ਵਰਤੋਂਗੇ ਰਿਜ਼ਲਟ ਮਿਲੂਗਾ। ਦੁਬਾਰੇ ਫੇਰ ਰਿਪੀਟ ਕਰ ਦਿੰਨੇ ਆ, ਸੌ ਗ੍ਰਾਮ ਆਂਵਲੇ ਦਾ ਪਾਊਡਰ, ਪੰਜਾਹ ਗ੍ਰਾਮ ਭ੍ਰਿੰਗਰਾਜ, ਪੱਚੀ ਗ੍ਰਾਮ ਕਾਲੀ ਤੁਲਸੀ, ਪੰਜਾਹ ਗ੍ਰਾਮ ਤਿਰਫਲਾ ਔਲੇ ਹਰੜ ਬਹੇੜੇ ਦਾ, ਠੀਕ ਹੈ। ਤਾਂ ਦਸ ਗ੍ਰਾਮ ਕਾਲੀ ਮਿਰਚ, ਤੀਹ ਗ੍ਰਾਮ ਕੜੀ ਪੱਤਾ, ਤੀਹ ਗ੍ਰਾਮ ਮੇਥੀ ਦਾਣਾ। ਸਾਰੀਆਂ ਚੀਜ਼ਾਂ ਨੂੰ ਇੱਕ ਦਿਨ ਲਿਆ ਕੇ ਧੁੱਪੇ ਰੱਖ ਦਿਓ, ਸਾਰਾ ਦਿਨ ਧੁੱਪ ਲੱਗਣ ਦਿਓ। ਉਦੋਂ ਬਾਅਦ ਪੀਸ ਕੇ ਸਮਾਰ ਕੇ ਇਹਨਾਂ ਨੂੰ ਕੰਚ ਦੇ ਬਰਤਨ 'ਚ ਸਟੋਰ ਕਰਕੇ ਰੱਖ ਲਓ, ਠੀਕ ਹੈ। ਰੋਜ਼ ਖਾਲੀ ਪੇਟ ਅੱਧਾ ਚਮਚ ਲੈਣਾ ਨੱਬੇ ਦਿਨਾਂ ਤੱਕ, ਤਿੰਨ ਮਹੀਨਿਆਂ ਤੱਕ, ਠੀਕ ਹੈ। ਕੱਲਾ ਕੱਲਾ ਵਾਲ ਜਿਹੜਾ ਤੁਹਾਡਾ ਚਿੱਟਾ ਸੀ ਕਾਲਾ ਹੋ ਜੂਗਾ ਨੈਚੁਰਲ ਤਰੀਕੇ ਨਾਲ, ਕੋਈ ਸਾਈਡ ਇਫੈਕਟ ਨਹੀਂ, ਕੋਈ ਕੈਮੀਕਲ ਨਹੀਂ, ਵਰਤੋਂਗੇ ਰਿਜ਼ਲਟ ਮਿਲੂਗਾ। ਵਾਲਾਂ ਤੇ ਆਪਾਂ ਲਾਈ ਜਾਂਦੇ ਹਾਂ, ਉਹਨਾਂ ਨਾਲ ਨਹੀਂ ਕਾਲੇ ਹੁੰਦੇ, ਅੰਦਰੋਂ ਕਮੀਆਂ ਆ ਜਾਂਦੀਆਂ ਆਪਣੀਆਂ। ਇਹ ਨੁਸਖਾ ਸਾਰੀਆਂ ਕਮੀਆਂ ਪੂਰੀਆਂ ਕਰ ਦੂਗਾ। ਉਮਰ ਤੋਂ ਪਹਿਲਾਂ ਜਿਨ੍ਹਾਂ ਦੇ ਚਿੱਟੇ ਵਾਲ ਆ ਗਏ, ਇੱਕ ਸੌ ਇੱਕ ਪਰਸੈਂਟ ਕਾਲੇ ਹੋ ਜਾਣਗੇ ਨੈਚੁਰਲ ਤਰੀਕੇ ਨਾਲ। ਬਹੁਤ ਵਧੀਆ ਤਰੀਕਾ ਹੈ, ਦੇਸੀ ਤਰੀਕਾ ਹੈ, ਵਰਤੋਂਗੇ ਰਿਜ਼ਲਟ ਮਿਲੂਗਾ। ਕੋਈ ਵਰਤ ਸਕਦਾ ਵੀਰ ਭੈਣ ਭਰਾ ਜਿਨ੍ਹਾਂ ਨੂੰ ਇਹ ਪ੍ਰੋਬਲਮ ਹੈ। ਕੋਈ ਇਹਦਾ ਸਾਈਡ ਇਫੈਕਟ ਨਹੀਂ, ਕੋਈ ਕੈਮੀਕਲ ਨਹੀਂ। ਲਿਖ ਲਓ, ਅੱਜ ਤੋਂ ਸਟਾਰਟ ਕਰ ਦਿਓ, ਰਿਜ਼ਲਟ ਤੁਹਾਨੂੰ ਪੰਦਰਾਂ ਵੀਹ ਮਹੀਨੇ 'ਚ ਮਿਲਣ ਲੱਗ ਜੂਗਾ। ਤਿੰਨ ਮਹੀਨਿਆਂ ਦੇ ਵਿੱਚ ਵਿੱਚ ਤੁਹਾਡੇ ਵਾਲ ਨੈਚੁਰਲ ਕਾਲੇ ਹੋ ਜਾਣਗੇ। ਐਂ ਤਾਂ ਹੈ ਨਹੀਂ ਮੰਨ ਲਓ ਤੁਸੀਂ ਚਾਰ ਦਿਨ ਵਰਤਿਆ ਤਾਂ ਪੰਜਵੇਂ ਦਿਨ ਦੇਖਣ ਲੱਗ ਜਾਓ ਵੀ ਵਾਲ ਕਾਲਾ ਹੋਇਆ, ਐਂ ਨਹੀਂ, ਘੱਟੋ ਘੱਟ ਪੰਦਰਾਂ ਵੀਹ ਦਿਨ ਮਹੀਨਾ 'ਚ ਰਿਜ਼ਲਟ ਮਿਲਣ ਲੱਗੂਗਾ ਇਹਦਾ, ਠੀਕ ਹੈ। ਤਿੰਨ ਮਹੀਨਿਆਂ ਦੇ ਵਿੱਚ ਵਿੱਚ ਕੱਲਾ ਕੱਲਾ ਵਾਲ ਤੁਹਾਡਾ ਕਾਲਾ ਹੋ ਜਾਊਗਾ। ਬਹੁਤ ਵਧੀਆ ਤਰੀਕਾ ਹੈ, ਦੇਸੀ ਤਰੀਕਾ, ਵਰਤੋਂਗੇ ਰਿਜ਼ਲਟ ਮਿਲੂਗਾ। ਓਕੇ।